ਹਾਂਜੀ, ਸਾਰੇ ਵੀਰਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ ਸਾਡੇ YouTube channel Social Hub ਤੇ। ਦੋਸਤੋ, ਲੈ ਕੇ ਆਏ ਹਾਂ ਇੱਕ ਟਰਾਲੀ ਜੋ ਅਸੀਂ ਤੁਹਾਨੂੰ ਤਸਵੀਰਾਂ ਦੇ ਵਿੱਚ ਦਿਖਾ ਰਹੇ ਹਾਂ। ਬਿਲਕੁਲ ਨਵੀਂ ਟਰਾਲੀ, ਮਾਡਲ 2019, ਰੇਟ 1,20,000 ਰੁਪਏ। ਜੈਕ ਲੱਗਿਆ ਹੋਇਆ, ਡਬਲ ਹਿੱਸਾ, ਡਬਲ ਟਾਇਰ। ਟਰਾਲੀ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਬਿਲਕੁਲ ਨਵੀਂ ਟਰਾਲੀ, ਮਾਡਲ 2019, ਰੇਟ 1,20,000 ਰੁਪਏ, ਲੰਬਾਈ 11 ਫੁੱਟ, ਚੌੜਾਈ 6 ਫੁੱਟ। ਤਸਵੀਰਾਂ ਟਰਾਲੀ ਦੀਆਂ ਤੁਹਾਡੇ ਸਾਹਮਣੇ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਤੁਸੀਂ ਦੇਖ ਸਕਦੇ ਹੋ। ਜੋ ਵੀ ਵੀਰ ਇਹ ਟਰਾਲੀ ਲੈਣ ਦਾ ਚਾਹਵਾਨ ਹੋਵੇ ਤਾਂ ਵੀਡੀਓ ਥੱਲੇ ਡਿਸਕ੍ਰਿਪਸ਼ਨ ਦੇ ਵਿੱਚ Contact no. ਦਿੱਤਾ ਹੋਇਆ ਇਹਨਾਂ ਵੀਰਾਂ ਦਾ, ਉੱਥੋਂ ਤੁਸੀਂ ਨੰਬਰ ਪ੍ਰਾਪਤ ਕਰਕੇ ਟਰਾਲੀ ਦੇ ਰੇਟ ਸੰਬੰਧੀ ਜਾਂ ਕੋਈ ਹੋਰ ਜਾਣਕਾਰੀ ਲੈਣੀ ਹੋਵੇ ਤਾਂ ਲੈ ਸਕਦੇ ਹੋ, ਕਿਉਂਕਿ ਜੋ ਰੇਟ ਤੁਹਾਨੂੰ ਦੱਸੇ ਗਏ ਹਨ ਇਹ ਫਿਕਸ ਨਹੀਂ ਹਨ। ਇਸ ਲਈ ਤੁਸੀਂ ਇਹਨਾਂ ਨਾਲ ਕੰਟੈਕਟ ਕਰਕੇ ਇਹਨਾਂ ਵੀਰਾਂ ਨਾਲ ਤੇ ਟਰਾਲੀ ਦੇ ਰੇਟ ਸੰਬੰਧੀ ਗੱਲਬਾਤ ਕਰ ਸਕਦੇ ਹੋ, ਆਪਣੀ ਤਸੱਲੀ ਕਰਕੇ ਟਰਾਲੀ ਲੈ ਸਕਦੇ ਹੋ, ਜੋ ਵੀ ਵੀਰ ਟਰਾਲੀ ਲੈਣ ਦਾ ਚਾਹਵਾਨ ਹੋਵੇ। ਲਿਫਟ ਪੰਪ ਲੱਗਿਆ ਹੋਇਆ, ਜੋ ਕਿ ਤੁਸੀਂ ਟਰਾਲੀ ਦੇਖ ਸਕਦੇ ਹੋ। ਲੰਬਾਈ 11 ਫੁੱਟ, ਚੌੜਾਈ 6 ਫੁੱਟ, ਮਾਡਲ 2019, ਰੇਟ 1,20,000 ਰੁਪਏ। ਬਾਕੀ ਤੁਸੀਂ ਇਹਨਾਂ ਵੀਰਾਂ ਨਾਲ ਕੰਟੈਕਟ ਕਰਕੇ ਰੇਟ ਸੰਬੰਧੀ ਜਾਂ ਕੋਈ ਹੋਰ ਜਾਣਕਾਰੀ ਲੈਣੀ ਹੋਵੇ ਤਾਂ ਤੁਸੀਂ ਲੈ ਸਕਦੇ ਹੋ। ਤਸਵੀਰਾਂ ਅਸੀਂ ਤੁਹਾਨੂੰ ਸਕਰੀਨ ਤੇ ਦਿਖਾ ਰਹੇ ਹਾਂ ਟਰਾਲੀ ਦੀਆਂ, ਤੁਸੀਂ ਦੇਖ ਸਕਦੇ ਹੋ। ਮਾਡਲ 2019, ਰੇਟ 1,20,000 ਰੁਪਏ। ਬਾਕੀ ਇਹਨਾਂ ਵੀਰਾਂ ਨਾਲ ਸੰਪਰਕ ਕਰਕੇ ਤੁਸੀਂ ਜਾਣਕਾਰੀ ਲੈ ਸਕਦੇ ਹੋ। ਧੰਨਵਾਦ ਜੀ।